ਇੱਕ ਤਰ੍ਹਾਂ ਦੀ ਵੋਟਰਾਂ ਨੂੰ ਧਮਕੀ ਦੇ ਰਹੇ ਸੀਗੇ ਵੀ ਕੰਮ ਤਾਂ ਅਸੀਂ ਹੋਣ ਨਹੀਂ ਦੇਣੇ ਕਿਉਂਕਿ ਦੂਜੀ ਪਾਰਟੀ ਦਾ ਜੇ MLA ਬਣ ਗਿਆ ਤਾਂ। ਨਾਲ ਉਹ ਇਹ ਵੀ ਦੱਸ ਦਿੰਦੇ ਵੀ ਚੱਲ ਦੂਜੀ ਪਾਰਟੀ ਦੇ ਬੰਦੇ ਦਾ ਕੰਮ ਤਾਂ ਨਹੀਂ ਹੋਣਾਗਾ। ਜਿਹੜਾ ਆ ਫੌਜਾ ਸਿੰਘ ਸਰਾਰੀ ਉਹਨਾਂ ਦਾ MLA, ਉਹਦੇ ਤੋਂ ਤੰਗ ਆ ਕੇ ਉਹਨਾਂ ਦੀ ਪਾਰਟੀ ਦਾ ਸਰਪੰਚ ਖੁਦਕੁਸ਼ੀ ਕਰ ਗਿਆ, ਇਹ ਵੀ ਦੱਸ ਦਿੰਦੇ ਵੀ ਕੰਮ ਸਾਡੇ ਬੰਦਿਆਂ ਦੇ ਵੀ ਨਹੀਂ ਹੋਣਗੇ, ਸਾਡੇ ਸਰਪੰਚ ਭਾਵੇਂ ਮਰ ਜਾਣ, ਇਨਸਾਫ ਅਸੀਂ ਉਹਦਾ ਵੀ ਨਹੀਂ ਕਰਨਾਗਾ। ਇੱਥੋਂ ਦੇ MLA ਜਿਹੜੇ ਫੌਜਾ ਸਿੰਘ ਸਰਾਰੀ, ਉਹ ਕਹਿ ਰਹੇ ਕਿ ਮੈਨੂੰ ਪਰਿਵਾਰ ਨਾਲ ਹਮਦਰਦੀ ਆ। ਹਮਦਰਦੀ ਤਾਂ ਉਹ ਕਹਿਣਗੇ ਵੀ ਅਸੀਂ ਤੁਹਾਡੇ ਤੇ ਇਹੋ ਜਿਹੀ ਕਾਰਵਾਈ ਕਰ ਦਿੰਦੇ, ਤੁਹਾਡੇ ਪਰਿਵਾਰ ਨਾਲ ਅਸੀਂ ਹਮਦਰਦੀ ਜਤਾ ਦਾਂਗੇ। ਹਮਦਰਦੀ ਜਤਾਉਣ ਨਾਲ ਅਗਲੇ ਦਾ ਜਵਾਨ ਪੁੱਤ ਤਾਂ ਵਾਪਸ ਨਹੀਂ ਨਾ ਆ ਜਾਣਾਗਾ। ਜਿਹੜੇ ਇਹਨਾਂ ਦੇ ਬਾਨਵੇਂ, ਤਰਾਨਵੇਂ ਕਿ ਚੁਰਾਨਵੇਂ ਕਿੰਨੇ ਵੀ ਹੈਗੇ ਆ, ਇਹ ਇਹਨਾਂ ਨੇ ਚਾਦਰਾਂ ਵਿਛਾਈਆਂ ਹੋਈਆਂ ਕਿਸੇ ਚਿੱਟਾ ਵੇਚਣ ਵਾਲੇ ਤੋਂ, ਕੋਈ ਭੂ ਮਾਫੀਆ, ਕੋਈ ਰੇਤ ਮਾਫੀਆ। ਪਹਿਲਾਂ ਮਾਫੀਆ ਦੀ ਚਰਚਾ ਹੁੰਦੀ ਸੀ ਪੰਜਾਬ 'ਚ, ਹੁਣ ਕੋਈ ਚਰਚਾ ਨਹੀਂ ਹੈ ਕਿਉਂਕਿ ਸਾਰਿਆਂ ਨਾਲ ਹਿੱਸੇ ਪੱਤੀਆਂ ਜਿਹੜੀਆਂ ਇਹਨਾਂ ਨੇ ਕੀਤੀਆਂ ਹੋਈਆਂ ਨੇ ਔਰ ਇਹਨਾਂ ਨੇ ਚਾਦਰ ਵਿਛਾਈ ਹੋਈ ਆ ਤੇ ਹਰਾਮ ਦੀ ਕਮਾਈ ਪੂਰੇ ਜੋਰਾਂ ਸ਼ੋਰਾਂ ਨਾਲ ਸਾਰੇ ਦੇ ਸਾਰੇ ਇਹ ਬਾਨਵੇਂ, ਤਰਾਨਵੇਂ, ਚੁਰਾਨਵੇਂ ਜਿੰਨੇ ਵੀ ਹੈਗੇ ਆ, ਇਹ ਲਗਾਤਾਰ ਕਰਨ ਲੱਗੇ ਹੋਏ ਹੈ। ਕਿਹੜਾ ਹਲਕਾ ਜਿੱਥੇ ਆਪਣੇ ਤੁਸੀਂ ਮਾਲਵੇ ਚ ਲਓ ਪੰਜਾਬ 'ਚ, ਜਿੱਥੇ ਸਰਪੰਚੀਆਂ ਨਹੀਂ ਵਿਕੀਆਂ ਗਈਆਂ? ਆ ਗੁਰੂ ਸਾਹਿਬ ਫੌਜਾ ਸਿੰਘ ਸਰਾਰੀ ਨੇ ਸਾਰੀਆਂ ਸਰਪੰਚੀਆਂ ਵੇਚੀਆਂ ਨੇ, ਠੀਕ ਆ। ਆਪਦੀ ਪਾਰਟੀ ਦੇ ਬੰਦੇ ਤੋਂ ਲਗਾਤਾਰ ਪੈਸੇ ਮੰਗੇ ਜਾ ਰਹੇ ਆ, ਉਹਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਉਹ ਪਰੇਸ਼ਾਨ ਆ ਹੋ ਕੇ ਤੇ ਜਿਹੜਾ ਖੁਦਕੁਸ਼ੀ ਕਰ ਗਿਆ। ਕਿ ਫਰੀਦਕੋਟ ਦੇ ਵਿੱਚ ਬਾਬਾ ਫਰੀਦ ਹੈਲਥ ਸਾਇੰਸ ਯੂਨੀਵਰਸਿਟੀ 'ਚ ਘੁਟਾਲੇ ਹੋਏ, ਉੱਥੇ ਵਿਜੀਲੈਂਸ ਜਾਂਚ ਕਰਨ ਆਈ ਤੇ ਹਲਕੇ ਦੇ ਵਿਧਾਇਕ ਇਹ ਕਹਿੰਦੇ ਆ ਵੀ ਤੁਸੀਂ ਕਿਹਨੂੰ ਪੁੱਛ ਕੇ ਆਏ ਆ? ਉਹ ਕਹਿੰਦੇ ਸਾਨੂੰ ਸੀਐਮ ਨੇ ਭੇਜਿਆ। ਕਹਿੰਦਾ ਸੀਐਮ ਵੀ ਤਾਂ MLA ਆ। ਇਹ ਗੱਲ ਟੋਲਰੇਟ ਹੋ ਗਈ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਅਸੀਂ ਇਸ ਵਕਤ ਪਿੰਡ ਲੱਖੋ ਕੇ ਬਹਿਰਾਮ ਦੇ ਵਿੱਚ ਹਾਂ। ਥਾਣੇ ਅੱਗੇ ਧਰਨਾ ਲੱਗਿਆ ਹੋਇਆ ਹੈ ਸਰਪੰਚ ਜਸ਼ਨ ਬਾਵਾ ਨੂੰ ਇਨਸਾਫ ਦਿਵਾਉਣ ਦੇ ਲਈ। ਸਰਪੰਚ ਜਸ਼ਨ ਬਾਵਾ ਦੇ ਇੱਕ ਪੋਸਟਰ ਲੱਗਿਆ ਜਿਹਦੇ 'ਚ ਲਿਖਿਆ ਯੁੱਧ ਕਾਤਲਾਂ ਵਿਰੁੱਧ। ਆਮ ਆਦਮੀ ਪਾਰਟੀ ਨੇ ਮੁਹਿੰਮ ਚਲਾਈ ਸੀ ਯੁੱਧ ਨਸ਼ਿਆਂ ਵਿਰੁੱਧ। ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੇ ਆਮ ਆਦਮੀ ਪਾਰਟੀ ਖਿਲਾਫ ਮੁਹਿੰਮ ਚਲਾਈ ਯੁੱਧ ਦਿੱਲੀ ਵਿਰੁੱਧ, ਤੇ ਹੁਣ ਪਿੰਡ ਦੇ ਆਸ-ਪਾਸ ਦੇ ਸਰਪੰਚਾਂ, ਕਿਸਾਨ ਜਥੇਬੰਦੀਆਂ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਇਹ ਮੁਹਿੰਮ ਇੱਥੇ ਸ਼ੁਰੂ ਕੀਤੀ, ਉਹਦਾ ਨਾਂ ਯੁੱਧ ਕਾਤਲਾਂ ਵਿਰੁੱਧ। ਕਾਤਲ ਕਿਹਾ ਗਿਆ MLA ਫੌਜਾ ਸਿੰਘ ਸਰਾਰੀ ਤੇ ਉਹਦੇ ਪੀਏ ਨੂੰ। ਸਰ ਆਪਣੀ ਸਰਕਾਰ ਦੇ ਵਿੱਚ ਆਪਣੇ MLA ਦੇ ਹੁੰਦਿਆਂ ਇੱਕ ਸਰਪੰਚ ਨੂੰ ਸੁਸਾਈਡ ਕਰਨਾ ਪਵੇ, ਪਰਿਵਾਰ ਇਹ ਕਵੇ ਕਿ ਸਰਪੰਚ ਸਾਡੇ ਬੱਟੇ ਦੇ ਬੱਚੇ ਦੇ ਉੱਤੇ ਪ੍ਰੈਸ਼ਰ ਬਹੁਤ ਸੀ, ਉਹ ਤੋਂ ਪੈਸੇ ਮੰਗੇ ਜਾ ਰਹੇ ਸੀ, ਵਾਰ-ਵਾਰ ਮੰਗੇ ਜਾ ਰਹੇ ਸੀ। ਇਹਨੂੰ ਅਸੀਂ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਕਿਸਾਨ ਆਗੂ ਰਜਿੰਦਰਦੀਪ ਸਿੰਘ ਵਾਲਾ ਨੇ। ਬਾਈ, ਕਿਵੇਂ ਦੇਖਦੇ ਹੋ, ਮਤਲਬ ਸਰਕਾਰ ਵੀ ਆਪਦੀ ਹੋਵੇ, MLA ਵੀ ਆਪਦਾ ਹੋਵੇ ਤੇ ਸਰਪੰਚ ਨੂੰ ਖੁਦਕੁਸ਼ੀ ਕਰਨੀ ਪੈ ਜੇ ਪੈਸਿਆਂ ਦੇ ਮਤਲਬ ਪੈਸਿਆਂ ਦੀ ਮੰਗ ਕਰਕੇ?
ਨਹੀਂ, ਉਹ ਤਾਂ ਜਿਹੜੀ ਤੁਸੀਂ ਕਹਿੰਦੇ ਕਿ ਸਰਕਾਰ ਆਪਦੀ ਆ, ਹਨਾ।
ਹੂੰ
ਮੈਂ ਤਾਂ ਕੱਲ ਸੁਣ ਰਿਹਾ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਜਿਹੜੀ ਲੁਧਿਆਣੇ ਜਿਮਨੀ ਚੋਣ ਹੋ ਰਹੀ ਆ, ਉਹਦੇ 'ਚ ਇਹ ਕਹਿ ਰਹੇ ਸੀਗੇ ਕਿ ਵੀ ਕਿਸੇ ਹੋਰ ਪਾਰਟੀ ਦਾ ਬੰਦਾ MLA ਨਾ ਬਣਾਇਓ ਜੀ, ਕੀ MLA ਬਣ ਕੇ ਕੀ ਕਰ ਲੂਗਾ, ਡੇਢ ਸਾਲ ਮੈਨੂੰ ਗਾਲਾਂ ਹੀ ਕੱਢੂਗਾ, ਹਨਾ।
ਹੂੰ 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 ਹੂੰ
ਵੀ ਸਰਕਾਰ ਤਾਂ ਸਾਡੀ ਆ, ਕੰਮ ਤਾਂ ਅਸੀਂ ਹੋਣ ਨਹੀਂ ਦੇਣਗੇ।
ਹੂੰ
ਯਾਨੀ ਕਿ ਇੱਕ ਤਰ੍ਹਾਂ ਦੀ ਵੋਟਰਾਂ ਨੂੰ ਧਮਕੀ ਦੇ ਰਹੇ ਸੀਗੇ ਵੀ ਕੰਮ ਤਾਂ ਅਸੀਂ ਹੋਣ ਨਹੀਂ ਦੇਣੇ ਕਿਉਂਕਿ ਦੂਜੀ ਪਾਰਟੀ ਦਾ ਜੇ MLA ਬਣ ਗਿਆ ਤਾਂ।
ਹੂੰ
ਨਾਲ ਉਹ ਇਹ ਵੀ ਦੱਸ ਦਿੰਦੇ ਵੀ ਚੱਲ ਦੂਜੀ ਪਾਰਟੀ ਦੇ ਬੰਦੇ ਦਾ ਕੰਮ ਤਾਂ ਨਹੀਂ ਹੋਣਾਗਾ। ਜਿਹੜਾ ਆ ਫੌਜਾ ਸਿੰਘ ਸਰਾਰੀ ਉਹਨਾਂ ਦਾ MLA, ਉਹਦੇ ਤੋਂ ਤੰਗ ਆ ਕੇ ਉਹਨਾਂ ਦੀ ਪਾਰਟੀ ਦਾ ਹੀ ਸਰਪੰਚ ਖੁਦਕੁਸ਼ੀ ਕਰ ਗਿਆ, ਇਹ ਵੀ ਦੱਸ ਦਿੰਦੇ ਵੀ ਕੰਮ ਸਾਡੇ ਬੰਦਿਆਂ ਦੇ ਵੀ ਨਹੀਂ ਹੋਣਗੇ, ਸਾਡੇ ਸਰਪੰਚ ਭਾਵੇਂ ਮਰ ਜਾਣ, ਇਨਸਾਫ ਅਸੀਂ ਉਹਦਾ ਵੀ ਨਹੀਂ ਕਰਨਾਗਾ।
ਹੂੰ ਹੂੰ
ਜਿੰਦੀ ਪਾਰਟੀ ਦਾ ਆਪਣੀ ਆਪਣਾ ਵਰਕਰ, ਉਹਨਾਂ ਦਾ ਲੀਡਰ, ਪਿੰਡ ਦਾ ਸਰਪੰਚ ਖੁਦਕੁਸ਼ੀ ਕਰ ਗਿਆ, ਜੇ ਉਹ ਆਪਦੀ ਪਾਰਟੀ ਦੇ ਵਰਕਰਾਂ ਨੂੰ ਇਨਸਾਫ ਨਹੀਂ ਦੇ ਦੇਣ ਜੋਗੇ ਗੇ ਤੇ ਫਿਰ ਉਹਨਾਂ ਨੇ ਕਿਸੇ ਦਾ ਕੀ ਸਵਾਰ ਦੇਣਾ? ਅਸਲ ਦੇ ਵਿੱਚ ਕੀ, ਜੇ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਪੰਜਾਬ ਦੀ ਸਰਕਾਰ ਦੀ ਸਿਆਸੀ ਮੌਤ ਹੋ ਚੁੱਕੀ, ਪੰਜਾਬ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਗੀ।
ਹੂੰ
ਇੱਥੇ ਤਾਂ ਜਿਹੜੇ ਇਹਨਾਂ ਦੇ ਬਾਨਵੇਂ, ਤਰਾਨਵੇਂ ਕਿ ਚੁਰਾਨਵੇਂ ਕਿੰਨੇ ਵੀ ਹੈਗੇ ਆ, ਇਹ ਇਹਨਾਂ ਨੇ ਚਾਦਰਾਂ ਵਿਛਾਈਆਂ ਹੋਈਆਂ ਨੇ,
ਹੂੰ
ਕਿਸੇ ਚਿੱਟਾ ਵੇਚਣ ਵਾਲੇ ਤੋਂ, ਕੋਈ ਭੂ ਮਾਫੀਆ, ਕੋਈ ਰੇਤ ਮਾਫੀਆ।
ਹੂੰ
ਪਹਿਲਾਂ ਮਾਫੀਆ ਦੀ ਚਰਚਾ ਹੁੰਦੀ ਸੀ ਪੰਜਾਬ 'ਚ, ਹੁਣ ਕੋਈ ਚਰਚਾ ਨਹੀਂ ਹੈ, ਕਿਉਂਕਿ ਸਾਰਿਆਂ ਨਾਲ ਹਿੱਸੇ ਪੱਤੀਆਂ ਜਿਹੜੀਆਂ ਇਹਨਾਂ ਨੇ ਕੀਤੀਆਂ ਹੋਈਆਂ ਨੇ ਔਰ ਇਹਨਾਂ ਨੇ ਚਾਦਰ ਵਿਛਾਈ ਹੋਈ ਆ ਤੇ ਹਰਾਮ ਦੀ ਕਮਾਈ ਪੂਰੇ ਜੋਰਾਂ ਸ਼ੋਰਾਂ ਨਾਲ ਸਾਰੇ ਦੇ ਸਾਰੇ ਇਹ ਬਾਨਵੇਂ, ਤਰਾਨਵੇਂ, ਚੁਰਾਨਵੇਂ ਜਿੰਨੇ ਵੀ ਹੈਗੇ ਆ, ਇਹ ਲਗਾਤਾਰ ਕਰਨ ਲੱਗੇ ਹੋਏ ਹੈਗੇ ਆ। ਤੇ ਹੁਣ ਜਿਹੜੀ ਇਹਨਾਂ ਦੀ ਜ਼ੀਰੋ ਟੋਲਰੈਂਸ ਆ, ਜ਼ੀਰੋ ਟੋਲਰੈਂਸ, ਬਿਲਕੁਲ ਇਹਨਾਂ ਦੀ ਗੱਲ ਸਹੀ ਆ ਕਿ ਜਿਹੜਾ ਬੰਦਾ ਇਹ ਚਾਦਰ ਵਿਛਾ ਕੇ ਪੈਸੇ ਇਕੱਠੇ ਕਰ ਰਿਹਾ ਤੇ ਕੋਲੇ ਰੱਖ ਰਿਹਾ, ਉੱਪਰ ਨਹੀਂ ਭੇਜ ਰਿਹਾ, ਇਸ ਮਾਮਲੇ ਤੇ ਉਹ ਕਹਿੰਦੀ ਸਾਡੀ ਜ਼ੀਰੋ ਟੋਲਰੈਂਸ ਆ, ਜਿਹੜਾ ਉੱਪਰ ਹਿੱਸਾ ਪੱਤੀ ਨਹੀਂ ਭੇਜੂਗਾ ਬਿਲਕੁਲ ਟੋਲਰੇਟ ਨਹੀਂ ਕਰਾਂਗੇ। ਹੁਣ ਤੁਸੀਂ ਦੇਖ ਲਓ ਕਿ ਫਰੀਦਕੋਟ ਦੇ ਵਿੱਚ ਬਾਬਾ ਫਰੀਦ ਹੈਲਥ ਸਾਇੰਸ ਯੂਨੀਵਰਸਿਟੀ 'ਚ ਘੁਟਾਲੇ ਹੋਏ। ਯੂਨੀਵਰਸਿਟੀ ਜਿਹੜੀ ਆ ਆਟੋਨਮਸ ਬਾਡੀ ਆ, ਹਨਾ, ਉਹਦੇ ਵਾਈਸ ਚਾਂਸਲਰ ਹੁੰਦੇ ਆ, ਚਾਂਸਲਰ ਜਿਹੜਾ ਉਹ ਸੂਬੇ ਦਾ ਗਵਰਨਰ ਹੁੰਦਾ। ਹਲਕੇ ਦੇ ਵਿਧਾਇਕ ਦਾ ਉਹਦੇ 'ਚ ਕੀ ਮਤਲਬ ਮਾਮਲਾ ਸੀਗਾ? ਉੱਥੇ ਵਿਜੀਲੈਂਸ ਜਾਂਚ ਕਰਨ ਆਈ ਹਨਾ, ਤੇ ਹਲਕੇ ਦੇ ਵਿਧਾਇਕ ਇਹ ਕਹਿੰਦੇ ਆ ਵੀ ਤੁਸੀਂ ਕਿਹਨੂੰ ਪੁੱਛ ਕੇ ਆਏ ਆ?
ਜੀ,
ਉਹ ਕਹਿੰਦੇ ਸਾਨੂੰ ਸੀਐਮ ਨੇ ਭੇਜਿਆ। ਕਹਿੰਦਾ ਸੀਐਮ ਵੀ ਤਾਂ MLA ਆ।
ਹਾਂ,
ਇਹ ਗੱਲ ਟੋਲਰੇਟ ਹੋ ਗਈ
ਹੂੰ ਬਿਲਕੁਲ,
ਕਿਉਂਕਿ ਜਿੱਥੋਂ ਜਿੱਥੋਂ ਹਿੱਸਾ ਪੱਤੀ ਉੱਪਰ ਜਾ ਰਿਹਾ, ਕਿਉਂਕਿ ਹੁਣ ਪੰਜਾਬ ਦਾ ਜਿਹੜਾ ਉਹਨੇ ਕਿਹਾ ਨਾ ਫਰੀਦਕੋਟ ਦੇ ਵਿਧਾਇਕ ਨੇ ਕਿ ਮੁੱਖ ਮੰਤਰੀ ਵੀ ਤਾਂ MLA ਹੀ ਆ, ਗੱਲ ਠੀਕ ਆ ਵੀ ਮੁੱਖ ਮੰਤਰੀ ਵੀ ਤਾਂ MLA ਹੀ ਆ, ਤੇ ਮੁੱਖ ਮੰਤਰੀ ਕੌਣ ਆ? ਮੁੱਖ ਮੰਤਰੀ ਦਿੱਲੀ ਵਾਲੇ। ਜਿਹੜੇ ਕੱਢੇ ਵੱਡੇ ਸੀ ਉੱਥੋਂ ਹਾਰੇ ਸੀ, ਉਹ ਪੰਜਾਬ ਆ ਕੇ ਬੈਠ ਗਏ।
ਹੂੰ
ਉਹਨਾਂ ਨੇ ਇਸ ਤੋਂ ਪਹਿਲਾਂ ਵੀ ਪੰਜਾਬ ਨੂੰ ਇੱਕ ਵਾਰੀ ਬਹੁਤ ਲੁੱਟਿਆ, ਜਦੋਂ ਇੱਕ ਵਾਰੀ ਇਹਨਾਂ ਦੀ ਸਰਕਾਰ ਬਣਦੀ ਬਣਦੀ ਰਹਿ ਗਈ ਸੀ, ਕਰੋੜਾਂ ਅਰਬਾਂ ਰੁਪਈਆ ਇਕੱਠਾ ਕਰਕੇ ਲਿਆ ਪੰਜਾਬੀਆਂ ਤੋਂ। ਹੁਣ ਉਹ ਦਿੱਲੀ ਤੋਂ ਵਿਹਲੇ ਹੋ ਗਏ। ਦੋ ਚੀਜ਼ਾਂ ਉਹ ਜਿਹੜੀਆਂ ਕਰ ਰਹੇ ਨੇ, ਇੱਕ ਤਾਂ ਜਿਹੜਾ ਪੈਸਾ ਮਤਲਬ ਮੋਟੇ ਨੰਬਰ ਤੇ ਇਕੱਠਾ ਜਿਹੜਾ ਕਰ ਰਹੇ ਹੈਗੇ ਵੱਡੇ ਪੱਧਰ ਤੇ, ਦੂਸਰਾ ਕਿ ਪੁਲਿਸ ਉਹਨਾਂ ਦੇ ਹੱਥ ਪਹਿਲੀ ਵਾਰੀ ਆਈ ਆ।
ਹੂੰ
ਦਿੱਲੀ ਦੇ ਵਿੱਚ ਪੁਲਿਸ ਉਹਨਾਂ ਦੇ ਅੰਡਰ ਨਹੀਂ ਸੀਗੀ, ਪੁਲਿਸ ਉਹਨਾਂ ਦੇ ਹੱਥ ਪਹਿਲੀ ਵਾਰੀ ਆਈ ਆ ਤੇ ਉਹਨਾਂ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈਗਾ ਉਹ ਜਿਹੜਾ ਹੈਗਾ ਯੋਗੀ ਦਾ ਯੂਪੀ ਮਾਡਲ ਆ, ਜਿਹੜਾ ਬਲਡੋਜ਼ਰ ਵਾਲਾ ਹੈਗਾ, ਜਿਹਦੇ ਤਹਿਤ ਫੇਕ ਐਨਕਾਊਂਟਰ ਕਰਨੇ, ਬਲਡੋਜ਼ਰ ਚਲਾਉਣਾ, ਇਹ ਸਾਰਾ ਕੁਝ ਦਿੱਲੀ ਹਾਰਨ ਤੋਂ ਬਾਅਦ ਉਹ ਜਦੋਂ ਇੱਥੇ ਆ ਕੇ ਬੈਠ ਗਏ ਹਨਾ, ਤੇ ਉਹਨਾਂ ਨੇ ਸਾਰਾ ਆਪਣਾ ਜਿਹੜਾ ਹੈਗਾ ਤੌਰ ਤਰੀਕਾ ਜਿਹੜਾ ਉਹ ਚੇਂਜ ਕੀਤਾ ਹੋਇਆ। ਉਹਦੇ ਤਹਿਤ ਹੀ ਆ ਕਿ ਡੀਜੀਪੀ ਜਿਹੜੇ ਆ ਪੰਜਾਬ ਦੇ ਐਸਐਸਪੀਆਂ ਨੂੰ ਕੋਟਾ ਲਾਉਂਦੇ ਆ ਕਿ ਤੁਸੀਂ ਕਿੰਨੇ ਐਨਕਾਊਂਟਰ ਜਿਹੜੇ ਹੈਗੇ ਆ ਉਹ ਕਰਨੇ ਹੈਗੇ ਆ। ਠੀਕ ਆ, ਇਹ ਵੀ ਗੱਲ ਚਰਚਾ ਦੇ ਵਿੱਚ ਆ। ਠੀਕ ਆ, ਅਸੀਂ ਤਾਂ ਕਹਿੰਦੇ ਕਿ ਸਾਡੀ ਇਸ ਗੱਲ ਦਾ ਪੰਜਾਬ ਸਰਕਾਰ ਜਾਂ ਡੀਜੀਪੀ ਕਵੇ ਵੀ ਅਸੀਂ ਗਲਤ ਬੋਲ ਰਹੇ ਆ, ਡੀਜੀਪੀ ਸਾਹਿਬ ਕਹਿਣਗੇ ਕਿ ਉਹ ਅਸੀਂ ਗਲਤ ਕਹਿ ਰਹੇ ਹਾਂ ਕਿ ਉਹ ਐਸਐਸਪੀਆਂ ਨੂੰ ਕੋਟਾ ਨਹੀਂ ਦੇ ਰਹੇ ਐਨਕਾਊਂਟਰਾਂ ਦਾ। ਕੀ ਐਨਕਾਊਂਟਰ ਜਿਹੜੇ ਜ਼ਿਲ੍ਹੇ 'ਚ ਘੱਟ ਹੋ ਰਿਹਾ, ਉਹ ਐਸਐਸਪੀ ਨਹੀਂ ਕੋਈ ਖਿੱਚ ਖਿੱਚੋ ਧੂ ਨਹੀਂ ਹੋ ਰਹੀਗੀ। ਫਿਰੋਜ਼ਪੁਰ 'ਚ ਕਤਲ ਹੋਇਆ ਪਿਛਲੇ ਦਿਨੀ, ਜਿਹੜਾ ਕਤਲ ਹੋਇਆ ਉਸ ਮਾਮਲੇ ਦੇ ਵਿੱਚ ਉਹਨਾਂ ਬੰਦਿਆਂ ਨੇ ਜਿਨ੍ਹਾਂ ਨੇ ਕਤਲ ਕੀਤਾ ਉਹਦਾ ਇਨਕਾਊਂਟਰ ਕਰਨ ਦੀ ਡਾਇਰੈਕਸ਼ਨ ਡੀਜੀਪੀ ਪੰਜਾਬ ਨੇ ਐਸਐਸਪੀ ਫਿਰੋਜ਼ਪੁਰ ਨੂੰ ਦਿੱਤੀ। ਐਸਐਸਪੀ ਫਿਰੋਜ਼ਪੁਰ ਨੇ ਬੰਦੇ ਗ੍ਰਿਫਤਾਰ ਕਰ ਲਏ, ਯਾਨੀ ਕਿ ਗ੍ਰਿਫਤਾਰ ਕਰ ਲਏ, ਉਹਨਾਂ ਦਾ ਐਨਕਾਊਂਟਰ ਨਹੀਂ ਕੀਤਾ। ਤੇ ਇਸ ਗੱਲ ਤੋਂ ਡੀਜੀਪੀ ਪੰਜਾਬ ਜਿਹੜੇ ਪੂਰੇ ਖਫਾ ਹੋਏ ਆ। ਕੀ ਡੀਜੀਪੀ ਸਾਡੀ ਇਸ ਗੱਲ ਨੂੰ ਡਿਨਾਈ ਕਰਦੇ ਆ ਕਿ ਜਿਹੜਾ ਜ਼ਿਲ੍ਹਾ ਪੁਲਿਸ ਮੁਖੀ ਬੰਦਿਆਂ ਨੂੰ ਫੜ ਕੇ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਨਾ ਚਾਹੁੰਦਾ ਹੈਗਾ, ਠੀਕ ਆ, ਉਹਨਾਂ ਦਾ ਉਹਨਾਂ ਦਾ ਐਨਕਾਊਂਟਰ ਨਹੀਂ ਕਰਨਾ ਚਾਹੁੰਦਾਗਾ, ਉਹਦੇ ਤੇ ਡੀਜੀਪੀ ਪੰਜਾਬ ਜਿਹੜੇ ਆ ਔਖੇ ਹੋ ਰਹੇ ਹੈਗੇ ਆ। ਇਹਦਾ ਮਤਲਬ ਆ ਕਿ ਪੰਜਾਬ ਦੇ ਵਿੱਚ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਪੁਲਸੀਆ ਸਟੇਟ ਆ, ਔਰ ਇੱਥੋਂ ਦੇ ਐਮਐਲਏਆਂ ਨੇ ਚਾਦਰ ਜਿਹੜੀ ਹੈਗੀ ਆ ਵਿਛਾਈ ਹੋਈ ਆ, ਉਹ ਹਰ ਤਰ੍ਹਾਂ ਦੀ ਦੋ ਨੰਬਰ ਦੀ ਕਮਾਈ ਜਿਹੜੀ ਕਰ ਰਹੇ ਆ, ਇੱਥੋਂ ਤੱਕ ਕਿ ਉਹਨਾਂ ਨੇ ਆਪਣੀ ਪਾਰਟੀ ਦੇ ਵਰਕਰ ਵੀ ਨਹੀਂ ਬਖਸ਼ੇ। ਸਰਪੰਚੀਆਂ ਵੇਚੀਆਂ, ਸਰਪੰਚੀ ਕਿੱਥੇ ਨਹੀਂ ਵਿਕੀ ਗਈ? ਕੋਟਕਪੂਰੇ ਹਲਕੇ ਹੀ ਸਰਪੰਚੀਆਂ ਵਿਕੀਆਂ। ਕਿਹੜਾ ਹਲਕਾ ਜਿੱਥੇ ਆਪਣੇ ਤੁਸੀਂ ਮਾਲਵੇ ਚ ਲਓ ਪੰਜਾਬ 'ਚ ਜਿੱਥੇ ਸਰਪੰਚੀਆਂ ਨਹੀਂ ਵਿਕੀਆਂ ਗਈਆਂ? ਆ ਗੁਰੂ ਸਾਹਿਬ ਫੌਜਾ ਸਿੰਘ ਸਰਾਰੀ ਨੇ ਸਾਰੀਆਂ ਸਰਪੰਚੀਆਂ ਵੇਚੀਆਂ ਨੇ। ਠੀਕ ਆ, ਆਪਦੀ ਪਾਰਟੀ ਦੇ ਬੰਦੇ ਤੋਂ ਲਗਾਤਾਰ ਪੈਸੇ ਮੰਗੇ ਜਾ ਰਹੇ ਆ, ਉਹਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਉਹ ਪਰੇਸ਼ਾਨ ਆ ਹੋ ਕੇ ਤੇ ਜਿਹੜਾ ਖੁਦਕੁਸ਼ੀ ਕਰ ਗਿਆ, ਤੇ ਇਹਦੇ ਤੇ ਕੋਈ ਕਾਰਵਾਈ ਨਹੀਂ। ਤੇ ਅੱਜ ਜਿਹੜੇ ਹਜ਼ਾਰਾਂ ਲੋਕ ਇੱਥੇ ਥਾਣਾ ਜਿਹੜਾ ਲੱਖੋ ਕੇ ਬਹਿਰਾਮ ਆ ਇਹਦੇ ਅੱਗੇ ਜਿਹੜੇ ਇਕੱਠੇ ਹੋਏ ਹੈਗੇ ਆ ਕਿ ਜਿਹੜੀ ਹੈਗੀ ਆ ਦੋਸ਼ੀਆਂ ਤੇ ਕਾਰਵਾਈ ਜਿਹੜੀ ਹੈਗੀ ਆ ਕੀਤੀ ਹੋਵੇ। ਜਦੋਂ ਦੋਸ਼ੀ ਸੱਤਾ 'ਚ ਆ, ਜਦੋਂ ਦੋਸ਼ੀਆਂ ਤੇ ਪੰਜਾਬ ਨੂੰ ਚਲਾਉਣ ਦੀ ਵਾਗ ਵਾਗਡੋਰ ਆ, ਤੇ ਉਹ ਆਪਣੇ ਤੇ ਕਾਰਵਾਈ ਕਿਵੇਂ ਜਿਹੜੀ ਹੈਗੀ ਆ ਉਹ ਕਰਨਗੇ?
ਹੂੰ।
ਹੂੰ
ਅੱਛਾ, ਇੱਕ ਗੱਲ ਮਤਲਬ ਇੱਥੇ ਸਮਝ ਨਹੀਂ ਆਉਂਦੀ, ਜਿਹੜੇ ਕਹਿੰਦੇ ਸੀ ਕਿ ਸਾਡੇ ਭਮੱਕੜ ਮਤਲਬ ਉਹਨਾਂ ਨੂੰ ਸਭ ਕੁਝ ਦਿੱਤਾ, ਮਤਲਬ ਮੁੱਖ ਮੰਤਰੀ ਹਰ ਰੋਜ਼ ਕਹਿ ਦਿੰਦੇ ਆ ਕਿ ਭਮੱਕੜਾਂ ਦਾ ਬਹੁਤ ਖਿਆਲ ਰੱਖਿਆ ਜਾਊਗਾ, ਵਰਕਰਾਂ ਦਾ ਬਹੁਤ ਖਿਆਲ ਰੱਖਿਆ ਜਾਊਗਾ, ਇਹਨਾਂ ਨੇ ਬਹੁਤ ਕੰਮ ਕੀਤਾ। ਕੀ ਇਸ ਤਰੀਕੇ ਨਾਲ ਖਿਆਲ ਰੱਖਿਆ ਜਾਊਗਾ ਕਿ ਲੋਕਾਂ ਨੂੰ ਆਪਦੇ ਪੁੱਤ ਹੁਣ ਮਤਲਬ ਜਿਹੜੇ ਅਗਵਾਉਣੇ ਪੈ ਜਾਣਗੇ?
ਇਹ ਗੱਲ ਜੇ ਉਹ ਖਿਆਲ ਰੱਖਣ ਦਾ ਉਹਨਾਂ ਦਾ ਮਤਲਬ ਇਹੀ ਹੈਗੇ ਆ, ਤੇ ਉਹ ਫਿਰ ਆਪਾਂ ਦੇਖ ਹੀ ਰਹੇ ਵੀ ਕਿਸ ਤਰ੍ਹਾਂ ਖਿਆਲ ਰੱਖਿਆ। ਔਰ ਇੱਥੋਂ ਦੇ MLA ਜਿਹੜੇ ਫੌਜਾ ਸਿੰਘ ਸਰਾਰੀ, ਉਹ ਕਹਿ ਰਹੇ ਕਿ ਮੈਨੂੰ ਪਰਿਵਾਰ ਨਾਲ ਹਮਦਰਦੀ ਆ। ਹਮਦਰਦੀ ਤਾਂ ਉਹ ਕਹਿਣਗੇ ਵੀ ਅਸੀਂ ਤੁਹਾਡੇ ਤੇ ਇਹੋ ਜਿਹੀ ਕਾਰਵਾਈ ਕਰਦੇ ਨੇ, ਤੁਹਾਡੇ ਪਰਿਵਾਰ ਨਾਲ ਅਸੀਂ ਹਮਦਰਦੀ ਜਤਾ ਦਾਂਗੇ। ਹਮਦਰਦੀ ਜਤਾਉਣ ਨਾਲ ਅਗਲੇ ਦਾ ਜਵਾਨ ਪੁੱਤ ਤਾਂ ਵਾਪਸ ਨਹੀਂ ਨਾ ਆ ਜਾਣਾਗਾ। ਠੀਕ ਆ, ਇਹਨਾਂ ਨੇ ਅਸਲ ਦੇ ਵਿੱਚ ਸੀਗਾ ਕਿ ਪੰਜਾਬੀਆਂ ਦੀ ਹਰ ਪੱਖ ਤੋਂ ਲੁੱਟ ਕੀਤੀ।
ਪੰਜਾਬੀਆਂ ਜਿਹੜਾ ਪੰਜਾਬ ਦਾ ਸੰਕਟ ਆ ਨਾ, ਪੰਜਾਬ ਅੱਜ ਚੁਤਰਫੇ ਸੰਕਟ 'ਚ ਆ। ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ, ਪੰਜਾਬ ਦਾ ਪਾਣੀ ਸਾਰਾ ਪੂਰੀ ਤਰ੍ਹਾਂ ਜਿਹੜਾ ਹੈਗਾ ਉਹ ਸੰਕਟ ਦੇ ਵਿੱਚ ਆ। ਤੇ ਉਹਦੇ ਚੋਂ ਹੀ ਪੰਜਾਬ ਦੇ ਵਿੱਚ ਜਿਹੜੀ ਬਹੁਤ ਤਰ੍ਹਾਂ ਦੀ ਬੇਚੈਨੀ ਆ, ਮਤਲਬ ਹਰ ਤਬਕਾ ਜਿਹੜਾ ਪਰੇਸ਼ਾਨ ਆ। ਇਹਨਾਂ ਨੇ ਲੋਕਾਂ ਦੀਆਂ ਪਰੇਸ਼ਾਨੀਆਂ ਤੇ ਉਹਨਾਂ ਨੂੰ ਭਾਵੁਕ ਕਰਕੇ ਕਿ ਪਹਿਲੀਆਂ ਸਿਆਸੀ ਪਾਰਟੀਆਂ ਨੇ ਆਹ ਕੁਛ ਕੀਤਾ, ਅਸੀਂ ਪੰਜਾਬ 'ਚ ਬਦਲਾਅ ਲੈ ਕੇ ਆਵਾਂਗੇ, ਅਸੀਂ ਪੰਜਾਬ ਨੂੰ ਰੰਗਲਾ ਬਣਾਵਾਂਗੇ। ਪਰ ਅੱਜ ਹਾਲਾਤ ਜਿਹੜੇ ਉਹ ਅੱਜ ਜਿਹੜਾ ਅਸੀਂ ਤਾਂ ਤੁਹਾਡੇ ਚੈਨਲ ਤੇ ਚੋਣਾਂ ਤੋਂ ਪਹਿਲਾਂ ਵੀ ਕਿਹਾ ਸੀਗਾ ਕਿ ਇਹ ਕੋਈ ਫਰਕ ਜਿਹੜਾ ਹੈਗਾ ਨਹੀਂ ਪੈਣਾ, ਕਿਉਂਕਿ ਨੀਤੀਆਂ ਪੱਖੋਂ ਇੱਕੋ ਜਿਹੇ ਆ। ਕਿਸਾਨੀ ਦਾ ਸੰਕਟ ਹੱਲ ਕਰਨ ਲਈ ਇਹਨਾਂ ਦੇ ਕੋਲੇ ਕੀ ਵੱਖਰੀ ਨੀਤੀ ਹੈ, ਦੂਸਰੀਆਂ ਪਾਰਟੀਆਂ ਤੋਂ ਕੀ ਫਰਕ ਆ? ਪੰਜਾਬ 'ਚੋਂ ਬੇਰੁਜ਼ਗਾਰੀ ਦਾ ਸੰਕਟ ਹੱਲ ਕਰਨ ਲਈ ਦੂਸਰੀਆਂ ਪਾਰਟੀਆਂ ਤੋਂ ਇਹਨਾਂ ਕੋਲੇ ਕੀ ਵੱਖਰੀ ਨੀਤੀ ਆ? ਸਿਰਫ ਤੇ ਸਿਰਫ ਇੱਕ ਨਾਰਾ ਕਿ ਬਦਲਾ, ਬਦਲਣਾ ਕੀ ਆ? ਠੀਕ ਆ, ਪੁਲਿਸ ਉਸੇ ਤਰ੍ਹਾਂ ਜ਼ਬਰ ਕਰ ਰਹੀ ਆ, ਕਾਰਪੋਰੇਟ ਉਸੇ ਤਰ੍ਹਾਂ ਜਿਹੜਾ ਲੁੱਟ ਕਰ ਰਿਹਾ ਹੈਗਾ, ਤੇ ਇਸ ਲੁੱਟ ਦੇ ਖਿਲਾਫ ਬੋਲਣ ਵਾਲਿਆਂ ਦੇ ਖਿਲਾਫ ਮੁੱਖ ਮੰਤਰੀ ਜਿਹੜੀ ਹੈਗੀ ਆ ਉਹ ਕੂੜ ਪ੍ਰਚਾਰ ਕਰ ਰਹੇ ਹੈਗੇ ਆ, ਬਹਿਸ ਦੀ ਚੁਣੌਤੀ ਦਿੰਦੇ ਆ ਤੇ ਫਿਰ ਭੱਜ ਵੀ ਜਾਂਦੇ ਹੈਗੇ ਆ ਉਹਨਾਂ 'ਚ, ਕਿਉਂਕਿ ਹਰ ਗੱਲ ਤੇ ਝੂਠੇ ਆ, ਹਰ ਗੱਲ ਤੇ ਸਰਕਾਰ ਜਿਹੜੀ ਹੈਗੀ ਆ ਬੇਪਰਦ ਹੋ ਚੁੱਕੀ ਆ। ਤੋ ਇਹ ਤਾਂ ਜਿਹੜਾ ਹੁਣ ਸਾਨੂੰ ਇਹ ਲੱਗਦਾ ਸੀਗਾ ਕਿ ਪੰਜਵੇਂ ਸਾਲ 'ਚ ਇਹ ਜਿਹੜਾ ਕੰਮ ਹੋਊਗਾ, ਪਰ ਇਹ ਚੌਥੇ ਸਾਲ ਦੇ ਵਿੱਚ ਸ਼ੁਰੂ ਹੋ ਰਿਹਾ। ਹਰ ਰੋਜ਼ ਆਮ ਆਦਮੀ ਪਾਰਟੀ ਦੀਆਂ ਕਰਤੂਤਾਂ ਦੇ ਖਿਲਾਫ ਲਗਾਤਾਰ ਲੋਕ ਸੜਕਾਂ ਤੇ ਨਿੱਤਰ ਰਹੇ ਆ। ਨਰਿੰਦਰਦੀਪ ਦਾ ਪੁਲਿਸ ਨੇ ਕੋਹ ਕੋਹ ਕੇ ਕਤਲ ਕਰਤਾ, ਨਸ਼ਾ ਮਤਲਬ ਯੁੱਧ ਨਸ਼ਿਆਂ ਵਿਰੁੱਧ, ਫੇਰ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਜੇ ਕਿਤੇ ਲੋਕ ਛੇੜਦੇ ਆ, ਭਾਈ ਬਖਤੌਰ ਜਿਹੜੀਆਂ ਫੌਜੀ ਦੀਆਂ ਲੱਤਾਂ ਜਿਹੜੀਆਂ ਉਹ ਖੱਤ ਤੋੜ ਦਿੱਤੀਆਂ ਗਈਆਂ, ਉਹਦਾ ਮਤਲਬ ਇੰਨਾ ਸਰੀਰਕ ਨੁਕਸਾਨ ਜਿਹੜਾ ਹੈਗਾ ਉਹ ਕਰ ਦਿੱਤਾ ਗਿਆ। ਤਾਂ ਪੰਜਾਬ ਦੇ ਵਿੱਚ ਸਰਕਾਰ ਨਾਂ ਦੀ ਤੇ ਕਾਨੂੰਨ ਨਾਂ ਦੀ ਅੱਜ ਕੋਈ ਚੀਜ਼ ਜਿਹੜੀ ਆ ਉਹ ਨਹੀਂ ਬਚੇਗੀ। ਸਿਰਫ ਤੇ ਸਿਰਫ ਲੋਕ ਇਕੱਠੇ ਹੋ ਕੇ ਹੀ ਆਪਣੇ ਆਪ ਨੂੰ, ਪੰਜਾਬ ਨੂੰ ਤੇ ਆਪਦੇ ਹਿੱਤਾਂ ਨੂੰ ਬਚਾ ਸਕਦੇ ਆ। ਇਸ ਤੋਂ ਬਿਨਾਂ ਕੋਈ ਪੰਜਾਬ ਦੇ ਲੋਕਾਂ ਕੋਲ ਚਾਰਾ ਜਿਹੜਾ ਉਹ ਨਹੀਂ ਬਚਿਆਗਾ।
ਜੀ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਜੀ।